ਸੋਸ਼ਲ ਮੀਡੀਆ ਤੇ ਇੱਕ ਪ੍ਰੋਪੇਗੈਂਡਾ ਇਹ ਵੀ ਕੀਤਾ ਗਿਆ ਹੈ ਕਿ ਉਸ ਸਮੇਂ ਉਦਘਾਟਨ ਸਮੇਂ ਇਸ ਬੋਰਡ ਨੂੰ ਨੋਟਿਸ ਬੋਰਡ ਲਗਾ ਕੇ ਲੁਕੋ ਦਿੱਤਾ ਗਿਆ ਸੀਗਾ, ਜਦੋਂ ਕਿ ਸੱਚਾਈ ਇਹ ਨਹੀਂ ਹੈ, ਸੱਚਾਈ ਕੁਝ ਹੋਰ ਹੈ। ਉਹ ਅੱਜ ਆਪ ਜੀ ਨਾਲ ਬਿਲਕੁਲ ਰੂਬਰੂ ਕਰਵਾਉਂਦੇ ਕਿ ਉਹਨਾਂ ਨੇ ਖੁਦ ਵੀਡੀਓ ਬਣਾਉਣ ਵੇਲੇ ਕਿੱਦਾਂ ਇਸ ਨੋਟਿਸ ਬੋਰਡ ਨੂੰ ਰੋਕਿਆ ਗਿਆ। ਪੂਰੀ ਸੱਚਾਈ ਆਪ ਜੀ ਨਾਲ ਸਾਂਝੀ ਕਰਦੇ ਹਾਂ। ਆਹ ਐਕਚੁਅਲ ਨੋਟਿਸ ਬੋਰਡ ਦੀ ਜਗ੍ਹਾ ਆ ਹੈ। ਇਹ ਨੋਟਿਸ ਬੋਰਡ ਇੱਥੇ ਲੱਗਿਆ ਹੋਇਆ ਸੀਗਾ। ਇਹ ਨੋਟਿਸ ਬੋਰਡ ਮੂਵੇਬਲ ਹੈ, ਇਹਨੂੰ ਕਦੇ ਵੀ ਚੱਕ ਕੇ ਅੱਗੇ ਪਿੱਛੇ ਕੀਤਾ ਜਾ ਸਕਦਾ। ਇਹਦੇ ਪਿੱਛੇ ਟੇਲਾਂ ਲੱਗੀਆਂ ਹੋਈਆਂ, ਇਹਨੂੰ ਲੈ ਜਾਓ, ਜਿੱਥੇ ਮਰਜ਼ੀ ਲੈ ਕੇ ਐਡਜਸਟ ਕਰ ਦਿਓ। ਤੇ ਵੀਡੀਓ ਬਣਾਉਣ ਵੇਲੇ ਵਿਰੋਧੀ ਧਿਰ ਵਾਲਿਆਂ ਨੇ ਉਸ ਨੋਟਿਸ ਬੋਰਡ ਨੂੰ ਇੱਥੇ ਫਿੱਟ ਕਰ ਦਿੱਤਾ। ਆ ਫਿੱਟ ਹੋ ਗਿਆ, ਦੇਖੋ, ਸ਼ਬਦ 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 ਆ ਫਿੱਟ ਹੋ ਗਿਆ। ਉਸ ਤੋਂ ਬਾਅਦ ਉਹਨੇ ਪ੍ਰੋਪੇਗੈਂਡਾ ਕੀਤਾ ਜੀ, ਇਸ ਉਦਘਾਟਨ ਵਾਲੇ ਪੱਥਰ ਨੂੰ ਲੁਕੋ ਦਿੱਤਾ ਗਿਆ, ਜਦੋਂ ਕਿ ਨੀਂਹ ਪੱਥਰਾਂ ਨੂੰ ਲੁਕੋਇਆ ਨਹੀਂ ਸੀ ਗਿਆ ਹੈ। ਇਹ ਉਹਨਾਂ ਨੇ ਖੁਦ ਇੱਥੇ ਆ ਕੇ ਨੋਟਿਸ ਇੱਥੋਂ ਚੱਕ ਕੇ ਨੋਟਿਸ ਬੋਰਡ ਇੱਥੇ ਲਾਤਾ ਸੀਗਾ ਤੇ ਵੀਡੀਓ ਬਣਾ ਕੇ ਇਹਨੂੰ ਹਾਈਲਾਈਟ ਕਰਕੇ ਲੋਕਾਂ 'ਚ ਇੱਕ ਮੁੱਦਾ ਬਣਾ ਦਿੱਤਾ ਕਿ ਸੀਐਮ ਸਾਹਿਬ ਦੇ ਫੇਰੀ ਤੇ ਇਸ ਪੱਥਰ ਨੂੰ ਲੁਕੋ ਕੇ ਉਸ ਪੱਥਰ ਦਾ ਉਦਘਾਟਨ ਕਰ ਦਿੱਤਾ ਗਿਆ। ਬਾਕੀ ਇਹ ਹੋ ਗਿਆ। ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ ਕੁਝ ਅਫਵਾਹਾਂ ਫੈਲ ਰਹੀਆਂ ਹਨ ਬੱਲੋਵਾਲ ਸੌਂਖੜੀ ਯੂਨੀਵਰਸਿਟੀ ਕਾਲਜ ਦੇ ਉਦਘਾਟਨ ਨੂੰ ਲੈ ਕੇ। ਅੱਜ ਉਹਦੀ ਤੁਹਾਨੂੰ ਅਸਲ ਸੱਚਾਈ ਦੱਸਦੇ ਹਾਂ ਕਿ ਅਸਲ ਸੱਚਾਈ ਹੈ ਕੀ ਹੈਗੀ ਹੈ। ਬੇਸਿਕਲੀ ਕਿਆ ਹੈ, ਪਿਛਲੀਆਂ ਸਰਕਾਰਾਂ ਨੂੰ ਜਦੋਂ ਇਹ ਲੱਗਣ ਲੱਗ ਗਿਆ ਕਿ ਲੋਕਾਂ ਦਾ ਮਨ ਬਣ ਚੁੱਕਿਆ ਹੈ, ਲੋਕ ਉਹਨਾਂ ਤੋਂ ਦੁਖੀ ਹਨ, ਲੋਕ ਉਹਨਾਂ ਨੂੰ ਲਾਂਭੇ ਕਰਨਾ ਚਾਹੁੰਦੇ ਹਨ ਸੱਤਾ ਤੋਂ, ਤਾਂ ਉਹਨਾਂ ਨੇ ਜਾਂਦੇ ਜਾਂਦੇ ਬੁਖਲਾਹਟ ਦੇ ਵਿੱਚ ਧੜਾਧੜ ਨੀਂਹ ਪੱਥਰ ਰੱਖਣੇ ਸ਼ੁਰੂ ਕਰ ਦਿੱਤੇ। ਔਰ ਅੱਜ ਪਿਛਲੇ 2 ਸਾਲ ਦੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਉਹਨਾਂ ਦੀ ਬੁਖਲਾਹਟ ਇੰਨੀ ਵੱਧ ਗਈ ਹੈ ਕਿ ਉਹਨਾਂ ਨੂੰ ਨੀਂਹ ਪੱਥਰ ਔਰ ਉਦਘਾਟਨੀ ਪੱਥਰ ਦੇ ਵਿੱਚ ਫਰਕ ਵੀ ਸਮਝ ਨਹੀਂ ਆ ਰਿਹਾ ਹੈ। ਅੱਜ ਸੱਚਾਈ ਦੱਸਦੇ ਹਾਂ ਦਰਸ਼ਕਾਂ ਨੂੰ ਵੀ, ਜਨਤਾ ਨੂੰ ਵੀ ਤੇ ਵਿਰੋਧੀ ਧਿਰ ਨੂੰ ਵੀ ਕਿ ਪੜ੍ਹ ਲਓ ਚੰਗੀ ਤਰ੍ਹਾਂ ਧਿਆਨ ਨਾਲ, ਤੁਹਾਡੀ ਸਰਕਾਰ ਦੇ ਵਿੱਚ ਇਹ ਬੋਰਡ ਲੱਗਿਆ ਵਾ, ਉਹਦੇ ਉੱਪਰ ਉਦਘਾਟਨ ਲਿਖਿਆ ਵਾ ਜਾਂ ਨੀਂਹ ਪੱਥਰ ਲਿਖਿਆ ਵਾ। ਅੱਜ ਉਹ ਤੁਹਾਨੂੰ ਅਸਲ ਸੱਚਾਈ ਦੱਸਦੇ ਹਾਂ। ਔਰ ਫਿਰ ਜਿਹੜਾ ਇੱਕ ਪਰਦਾ ਬਣਾਇਆ ਗਿਆ ਹੈ ਬਲੈਕ ਬੋਰਡ ਰੱਖ ਕੇ, ਉਹਦੀ ਵੀ ਸੱਚਾਈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲੇ ਨੀਂਹ ਪੱਥਰ ਦੀ ਗੱਲ ਕਰਦੇ ਹਾਂ ਆਪਾਂ, ਜਿਹੜਾ ਪਿਛਲੀ ਸਰਕਾਰ ਦੇ ਸਮੇਂ 'ਚ ਰੱਖਿਆ ਗਿਆ ਸੀਗਾ। ਇਹਦੇ ਵਿੱਚ ਸਪੈਸ਼ਲ ਲਿਖਿਆ ਵਾ PAU College of Agriculture Ballowal Saunkhri. ਆਹ ਪੜ੍ਹ ਲਓ ਧਿਆਨ ਨਾਲ, ਫਾਊਂਡੇਸ਼ਨ ਸਟੋਨ ਲੇਡ ਬਾਏ, ਇਹ ਉਦਘਾਟਨ ਪੱਥਰ ਹੈ। ਕਿਉਂਕਿ ਸਮੇਂ-ਸਮੇਂ ਤੇ ਜਦੋਂ ਵੀ ਕੋਈ ਸਰਕਾਰੀ ਬਿਲਡਿੰਗ ਬਣਦੀ, ਉਸ ਟਾਈਮ ਜਿਹੜੀ ਸਮੇਂ ਦੀ ਸਰਕਾਰ ਹੁੰਦੀ ਹੈ, ਉਹ ਨੀਂਹ ਪੱਥਰ ਰੱਖਦੀ ਹੈ। ਔਰ ਅਗਰ ਉਸੇ ਸਰਕਾਰ ਵਿੱਚ ਕੰਪਲੀਟ ਹੋ ਜਾਵੇ ਤਾਂ ਉਦਘਾਟਨ ਵੀ ਉਹੀ ਸਰਕਾਰ ਕਰਦੀ ਹੈ। ਅਗਰ ਸਰਕਾਰ ਬਦਲ ਜਾਵੇ ਤਾਂ ਉਸ ਸਮੇਂ ਦੀ ਸਰਕਾਰ ਉਦਘਾਟਨ ਕਰਦੀ ਹੈ। ਤੇ ਇਸ ਸਰਕਾਰ ਦੇ ਸਮੇਂ ਦੇ ਵਿੱਚ ਉਦਘਾਟਨ ਕੰਪਲੀਟ ਹੋਇਆ। ਪਿਛਲੇ ਮਹੀਨੇ ਹੀ ਇਹ ਕਾਲਜ ਸਪੁਰਦ ਕੀਤਾ ਗਿਆ ਹੈ। ਕਾਲਜ ਯੂਨੀਵਰਸਿਟੀ ਨੂੰ ਉਦਘਾਟਨ ਕਰਕੇ ਗਏ 16 ਮਾਰਚ ਨੂੰ ਔਰ ਸਤੰਬਰ 2021 ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ ਸੀਗਾ। ਇਹ ਤਾਂ ਹੈਗੀ ਅਸਲ ਸੱਚਾਈ ਜਿਹੜੇ ਕਿ